ਮੈਂ ਸਰਵਨ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਦੇਖੋ, ਜਿਹੜਾ ਹਾਈ ਕੋਰਟ ਦੇ ਵਿੱਚ ਜੋ ਸਟੇ ਦੀ ਗੱਲ ਆ ਰਹੀ ਹੈ, ਫਿਲਹਾਲ ਤਾਂ ਉਸ ਫੈਸਲੇ ਦੀ ਕਾਪੀ ਕੀ ਟਿੱਪਣੀ ਹੋਈ ਹੈ, ਕੋਈ ਸਾਡੀ ਲੀਗਲ ਸਾਡੇ ਕੋਲ ਆਇਆ ਨਹੀਂ। ਜਥੇਬੰਦੀ ਦੀ ਮੀਟਿੰਗ ਹੋਊ, ਫਿਰ ਫੋਰਮ ਦੀ ਮੀਟਿੰਗ ਹੋਊ। ਅਸਲ ਵਿੱਚ ਜਿਹੜੀ ਸਾਡੀ ਆਫੀਸ਼ੀਅਲ ਰਾਏ ਕੀ ਹੈ, ਤਾਂ ਉਦੋਂ ਬਾਅਦ ਹੀ ਪਤਾ ਲੱਗੂ। ਪਰ ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵੀ ਅਸੀਂ ਇਹਨੂੰ ਕਿਸ ਨਿਗਾਹ ਨਾਲ ਦੇਖ ਰਹੇ ਹਾਂ, ਤਾਂ ਦੇਖੋ, ਅਦਾਲਤ ਨੇ ਸਟੇ ਦਿੱਤਾ ਵਾ, ਅਦਾਲਤ ਦੀ ਪ੍ਰਕਿਰਿਆ ਵਾ, ਪਰ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਹੋਈ। ਜੇ ਆਮ ਕਿਸਾਨਾਂ 'ਚ ਇਹ ਸੰਦੇਸ਼ ਚੱਲ ਗਿਆ ਵੀ ਚੱਲ ਹੁਣ ਸਟੇ ਲੱਗ ਗਿਆ ਵਾ, ਤੇ ਸਟੇ ਕੱਲ੍ਹ ਨੂੰ ਹਟ ਵੀ ਸਕਦਾ ਵਾ। ਔਰ ਕੋਈ ਫੈਸਲਾ, ਦੇਖੋ, ਅਸੀਂ ਅਦਾਲਤਾਂ ਦੀ ਪ੍ਰਕਿਰਿਆ ਦੇਖੀ, ਬਹੁਤ ਲੰਮੇ ਹੋ ਜਾਂਦੇ ਆ। ਤੇ ਅਸੀਂ ਆਮ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸੰਘਰਸ਼ ਆ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਸਾਨੂੰ ਹੋਰ ਤੇਜ਼ ਕਰਨਾ ਚਾਹੀਦਾ। ਔਰ ਜਦੋਂ ਤੱਕ ਭਗਵੰਤ ਮਾਨ ਸਰਕਾਰ ਇਸ ਨੀਤੀ ਨੂੰ ਵਾਪਸ ਨਹੀਂ ਲੈਂਦੀ, ਓਨੀ ਦੇਰ ਤੱਕ ਅੰਦੋਲਨ ਜਾਰੀ ਰਹਿਣਾ ਚਾਹੀਦਾ ਵਾ। ਇਸ ਕਰਕੇ ਇਸ ਫੈਸਲੇ ਤੋਂ ਬਾਅਦ ਕਿਤੇ ਵੀ ਢਿੱਲੇ ਨਹੀਂ ਪੈਣਾ ਚਾਹੀਦਾ ਔਰ ਜਿੰਨੀ ਦੇਰ ਤੱਕ ਅਸੀਂ ਪਾਲਿਸੀ ਨਹੀਂ ਵਾਪਸ ਕਰਾਉਂਦੇ, ਅੰਦੋਲਨ ਤੇਜ਼ ਰੱਖਾਂਗੇ। ਔਰ ਸਾਨੂੰ ਲੱਗਦਾ ਇਹੀ ਇਸ ਵੇਲੇ ਸਭ ਤੋਂ ਸਹੀ ਸਾਡੀ ਸੋਚ ਸਮਝ ਹੋਊਗੀ ਵੀ ਆਪਾਂ ਆਪਣੇ ਅੰਦੋਲਨ ਨੂੰ ਤੇਜ਼ ਰੱਖੀਏ।